ਉਹ ਭੇਖਾਂ 'ਤੇ ਨਹੀਂ ਭਿੱਜਦਾ ਹੈ। ਉਹਦਾ ਸੱਚ ਤੇ ਜੀਵਨ ਸੱਚ ਉਤਰ ਚੁੱਕਿਆ ਹੋਵੇ। ਸੱਚ ਕੀ ਹੈ? ਕਿਹੜਾ ਸੱਚ? ਕਿਹੜਾ ਸੱਚ?
ਨਾਮ।
ਜਗ ਰਚਨਾ ਸਭ ਝੂਠ ਹੈ, ਇਹਨੂੰ ਅੱਗ ਲਾ ਦਿੱਤੀ ਜਾਵੇ। ਇਹ ਝੂਠ ਹੈ ਸਾਰਾ, ਸੱਚ ਨਹੀਂ ਹੈ। ਜੋ ਵੀ ਸੰਸਾਰ ਨਜ਼ਰ ਆਉਂਦਾ ਹੈ, ਮੈਂ ਆਪਣਾ ਸਰੀਰ ਵੀ ਸਭ ਦਾ, ਉਹ ਫਿਰ ਵਿੱਚੋਂ ਲੱਭਣਾ ਸ਼ੁਰੂ ਹੋਏਗਾ। ਉਹ ਜਿੱਥੇ ਵਸਤੂ ਡਿੱਗੀ ਹੈ ਉੱਥੇ ਫੁੱਲ ਨਾ ਬੂਹ ਰੇਤਾ। ਮਨ ਚੋਂ ਲੱਭੇਗਾ, ਬਾਹਰੋਂ ਨਹੀਂ ਲੱਭਣਾ। ਇਹ ਤਾਂ ਬਾਹਰਲੇ ਵਿਖਾਲੇ ਕਰਦੇ ਫਿਰਦੇ ਬੜੇ ਖੁਸ਼ ਹੋਏ, ਇਹ ਤੇ ਉਹ ਨਹੀਂ ਖੁਸ਼ ਹੁੰਦਾ। ਭੇਖੀ ਹਾਥ ਨ ਲਭਈ ਤੀਰਥ ਨਹੀਂ ਦਾਨੇ, ਪੂਛੋ ਬੇਦ ਪੜਾਂਤਿਆਂ ਮੁਠੀ ਬਿਨ ਮਾਨੇ। ਭੇਖਾਂ ਨਾਲ ਤੀਰਥ ਨਾਲ ਉਹ ਨਹੀਂ ਲੱਭ ਜਾਣਾ। ਕਹਿੰਦੇ ਜਿਹਨਾਂ ਨੂੰ ਮਿਲਿਆ ਉਹਨੂੰ ਜਾ ਕੇ ਪੁੱਛ ਲਓ। ਉਹਦਾ ਮਰਿਆ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣਕਾ। ਕੰਮ ਕਾਰ ਵੀ ਕਰਨਾ, ਰੋਟੀ ਕਮਾ ਕੇ ਵੀ ਖਾਣੀ ਹੈ, ਬਾਹਰਲੇ ਭੇਖਾਂ 'ਚ ਨਹੀਂ ਤੁਰੇ ਫਿਰਨਾ। ਉਹ ਜਿਹੜੇ ਇਹਦਾ ਇੱਕ ਸਕੂਲ ਦੀ ਵਰਦੀ ਹੈ, ਸਕੂਲ ਦੀ ਸ਼ਨਾਖਤ ਹੈ, ਕਿਹੜੇ ਸਕੂਲ ਦੇ ਵਿਦਿਆਰਥੀ ਨੇ। ਪਾਸ ਤਾਂ ਨਾ ਉਹਦੇ ਨਾਲ ਹੋਏਗਾ ਜੋ ਉੱਥੋਂ ਦੀ ਸਿੱਖਿਆ ਦੀ ਉਹ ਲਈ ਗਈ, ਉਹ ਸਿੱਖਿਆ ਲਈ ਗਈ। ਅਤੇ ਸਿੱਖਿਆ ਗੁਰੂ ਸਾਹਿਬ ਇਹ ਕਹਿੰਦੇ ਨੇ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਸਿੱਖਿਆ ਇਹ ਹੈ।